ਬਾਅਦ ਚੋਂ ਨਹੀਂ ਪਤਾ ਨਹੀਂ ਕਿਤੇ ਉਹਨਾਂ ਦੇ ਬੰਦੇ ਆ ਗਏ ਹੋਰ ਤਿੰਨ ਜਾਣੇ ਝੋਟਿਆਂ ਵਰਗੇ। ਉਹ ਫੇਰ ਉਹਨੀ ਫੇਰ ਜਿੱਦਾਂ ਇਹਨੂੰ ਕੁੱਟਣ ਲੱਗ ਪਏ। ਜਿਹੜੇ ਇਹਦੇ ਨਾਲ ਦੇ ਸੀ ਮੌਕੇ ਤੇ ਉਹ ਫਰਾਰ ਹੋ ਗਏ, ਭੱਜ ਗਏ ਜਾਣੇ।
ਉਹ ਭੱਜ ਗਏ,
ਉਹਨੇ ਚੱਕ ਚੱਕ ਕੇ ਇੱਦਾਂ ਮਾਰਦੇ ਸੀ ਇਹਨੂੰ ਥੱਲੇ, ਇਹਦਾ ਸਿਰ ਵੀ
ਸਿਰ ਮਾਰਿਆ ਤਾਂ ਥੱਲੇ,
ਥੱਲੇ ਥੱਲੇ ਮਾਰਦੇ ਸੀਗੇ ਗੱਡੀ।
ਮਾਰਿਆ ਗੱਡੀ ਬੱਸ ਦੇ ਮੋਹਰੇ ਲਿਆ ਕੇ ਨਾ ਐ ਮਾਰਿਆ ਚੱਕ ਚੱਕ ਕੇ ਉਹਨੇ, ਚਾਰਾਂ ਬੰਦਿਆਂ ਨੇ ਲੱਤੋਂ ਬਾਹੋਂ ਫੜ ਕੇ।
ਫਿਰ ਤੁਸੀਂ ਉਸ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ।
ਹਾਂਜੀ, ਉਸ ਤੋਂ ਬਾਅਦ ਅਸੀਂ ਇਹਨੂੰ ਛੁਡਾਇਆ।
ਲੱਤਾਂ ਬਾਹਾਂ ਤੋਂ ਫੜ ਕੇ ਆਏ ਮਾਰਿਆ,
ਹਾਂਜੀ, ਅਸੀਂ ਛੁਡਾਇਆ ਵੀ ਨਾ ਵੀ
ਥੱਲੇ ਮਾਰਿਆ, ਲੱਤਾਂ ਬਾਹਾਂ ਫੜ ਕੇ।
ਫਿਰ ਇਹਦੇ ਚੰਗੀਆਂ ਗੁੱਝੀਆਂ ਸੱਟਾਂ ਹੋਣੀਆਂ,
ਹੋਣੀ ਆ ਸ਼ਾਇਦ। ਇੱਦਾਂ ਲੱਤਾਂ ਮਾਰੀਆਂ ਜੀ ਉਹਨੇ, ਲੱਤਾਂ ਮਾਰੀਆਂ ਉਹਦੇ ਜ਼ੋਰ ਨਾਲ, ਇੱਦਾਂ
ਹੋਰ ਵੀ ਹੋ ਸਕਦਾ, ਸਿਰ ਦੇ ਵਿੱਚ ਸੱਟ ਹੋਰ ਵੀ ਹੋ ਸਕਦੀ ਹੈ ਜੀ।
ਫਿਰ ਇਹਦੀ ਸਕੈਨ ਸਕੂਨ ਹੋਣੀ ਜ਼ਰੂਰੀ ਆ।
ਜ਼ੋਰ ਨਾਲ। ਜ਼ਰੂਰੀ ਆ ਜੀ।
ਜ਼ਰੂਰੀ ਹੈ ਜੀ, ਉਹ ਕਹਿੰਦੇ ਸਿਰ ਦੇ ਵਿੱਚ ਸੱਟ ਲੱਗ ਕੇ ਸਿਰ 'ਚ ਵੀ ਖੂਨ ਜਾ ਰਿਹਾ, ਮੂੰਹ 'ਚ ਵੀ ਖੂਨ ਜਾ ਰਿਹਾ ਜੀ।
ਹਾਂ, ਸਿਰ 'ਚੋਂ ਸੱਟ ਲੱਗ ਕੇ ਮੂੰਹ 'ਚੋਂ ਖੂਨ ਆ ਰਿਹਾ।
ਅੱਛਾ, ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ Nawanshahr ਬੱਸ ਅੱਡੇ ਦੇ ਨਜ਼ਦੀਕ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੇ ਬਿਲਕੁਲ ਨਾਲ ਖੜੇ ਆ ਔਰ ਇੱਥੇ ਚੰਦ ਮਿੰਟ ਪਹਿਲਾਂ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਬਦਮਾਸ਼ੀ ਹੋਈ ਹੈ। ਸਾਨੂੰ ਦੋ ਤਿੰਨ ਜਣਿਆਂ ਤੋਂ ਕਾਲ ਆਈ ਔਰ ਕੁਝ ਭੈਣਾਂ ਬਾਜ਼ਾਰ 'ਚ ਟੱਕਰੀਆਂ ਸੀ, ਉਹਨਾਂ ਦੱਸਿਆ ਕਿ Nawanshahr ਬੱਸ ਅੱਡੇ ਦੇ ਕੋਲ ਬਹੁਤ ਸਾਰੀ ਗੁੰਡਾਗਰਦੀ ਕੀਤੀ ਜਾ ਰਹੀ ਹੈ ਔਰ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਉਹਦੇ ਲੈ ਕੇ ਬੜੇ ਚਿੰਤਤ ਸੀਗੀਆਂ ਭੈਣਾਂ। ਤਾਂ ਅਸੀਂ ਜਦ ਮੌਕੇ ਤੇ ਪਹੁੰਚੇ ਹਾਂ, ਪੁਲਿਸ ਮੁਲਾਜ਼ਮ ਵੀ ਮੌਕੇ ਤੇ ਮਿਲਿਆ, ਉਹਨਾਂ ਨਾਲ ਕੀ ਗੱਲਬਾਤ ਹੋਈ ਉਹ ਵੀ ਤੁਹਾਨੂੰ ਸੁਣਾ ਦੇਣੀ ਹੈ ਤੇ ਜਿਹੜੇ ਮੌਕੇ ਤੇ ਚਸ਼ਮਦੀਦ ਹੈ ਉਹਨਾਂ ਨੇ ਦੱਸਿਆ ਉਹ ਵੀ ਸੁਣਾ ਦੇਣਾ। ਪਰ ਜਿਹੜੀ ਗੱਲ ਮੋਟੀ ਮੋਟੀ ਸਮਝ ਇਹ ਆਈ ਹੈ ਕਿ ਛੋਟਾ ਹਾਥੀ ਵਾਲਾ ਪਿੱਛੇ ਕਿਤੇ ਐਕਸੀਡੈਂਟ ਕਰਕੇ ਆਉਂਦਾ, ਕਿਸ ਨੂੰ ਫੇਟ ਮਾਰ ਕੇ ਆਉਂਦਾ, ਜਿਹਨੂੰ ਫੇਟ ਮਾਰ ਕੇ ਆਉਂਦਾ, ਜਿਹੜੀ ਪੀੜਤ ਧਿਰ ਆ ਉਹਨਾਂ ਦੇ ਦੋ ਸਾਥੀ ਜਾਂ ਪਰਿਵਾਰਕ ਮੈਂਬਰ ਮੋਟਰਸਾਈਕਲ ਤੇ ਪਿੱਛਾ ਕਰਦੇ ਆਉਂਦੇ ਆ। ਇੰਨੇ ਨੂੰ ਛੋਟਾ ਹਾਥੀ ਵਾਲਾ ਜਿਹੜਾ ਆ ਆਪਣੇ ਸਾਥੀ ਨੂੰ ਬੁਲਾ ਲੈਂਦਾ ਤੇ ਇੱਥੇ ਜਿਹੜਾ ਝਗੜਾ ਹੁੰਦਾ, ਪੂਰੀ ਲੜਾਈ ਹੁੰਦੀ ਆ। ਤੁਸੀਂ ਦੇਖੋ ਕਿ ਸੜਕ ਤੇ ਕੱਚ ਵੀ ਖਿਲ ਰਿਹਾ ਔਰ ਕਿਸੇ ਨੂੰ ਕੋਈ ਅਮਨ ਕਾਨੂੰਨ ਦੀ ਸਥਿਤੀ ਦੀ ਕੋਈ ਚਿੰਤਾ ਨਹੀਂ ਹੈ, ਕੋਈ ਪੁਲਿਸ ਦੀ ਕੋਈ ਕਾਨੂੰਨ ਦੀ ਪਰਵਾਹ ਨਹੀਂ ਹੈ। ਇੱਥੇ ਜਿਹੜੀ ਲੜਾਈ ਹੁੰਦੀ ਹੈ, ਤੁਸੀਂ ਦੇਖੋ ਇਹ ਕਿੰਨਾ ਬਿਜ਼ੀ ਰੋਡ ਹੈ, ਹਰ ਵੇਲੇ ਸੈਂਕੜੇ ਲੋਕ ਆਉਂਦੇ ਜਾਂਦੇ ਆ, ਦਰਜਨਾਂ ਲੋਕ ਆਉਂਦੇ ਜਾਂਦੇ ਆ। ਜੇ ਕਿਸੇ ਦੇ ਸੱਟ ਲੱਗ ਜਾਂਦੀ, ਕਿਸੇ ਦੇ ਰਾਹਗੀਰ ਦੇ ਸੱਟ ਲੱਗ ਜਾਂਦੀ, ਤਾਂ ਜਿਵੇਂ ਕੱਚ ਤੋੜ ਕੇ ਇੱਥੇ ਭੰਨਿਆ, ਜਦੋਂ ਟੁੱਟਿਆ, ਜਦੋਂ ਆਪਸ 'ਚ ਝਗੜੇ, ਆਪਸ 'ਚ ਖੈਂਬੜੇ ਆ, ਤਾਂ ਜਦੋਂ ਉਹਨਾਂ ਦਾ ਆਪਸ 'ਚ ਗਹਿ ਗੱਚ ਹੋਏ ਆ ਤਾਂ ਕਿਸੇ ਰਾਹੀ ਦੇ ਵੀ ਸੱਟ ਲੱਗ ਸਕਦੀ ਸੀ। ਉਹਨਾਂ ਨੇ ਬਿਲਕੁਲ ਪਰਵਾਹ ਨਹੀਂ ਕੀਤੀ। ਔਰ ਹੁਣ ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਜਿਹੜਾ ਪੀੜਤ ਹੈ, ਜਿਹਨੂੰ ਕਹਿੰਦੇ ਚੱਕ ਚੱਕ ਕੇ ਹੇਠਾਂ ਮਾਰਿਆ ਗਿਆ, ਜਿਹਦਾ ਸਿਰ ਮਾਰਿਆ ਗਿਆ, ਉਹਨੂੰ ਹਰਬੰਸ ਹਸਪੀਟਲ ਵਿਖੇ ਐਡਮਿਟ ਕਰਵਾਇਆ ਗਿਆ। ਲੇਕਿਨ ਉਸ ਤੋਂ ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਕਿ ਮੌਕੇ ਤੇ ਪਹੁੰਚੇ ਪੁਲਿਸ ਮੁਲਾਜ਼ਮ ਅਤੇ ਜਿਹੜੇ ਚਸ਼ਮਦੀਦ ਤੇ ਉਹਨਾਂ ਦਾ ਕੀ ਕਹਿਣਾ। ਅੱਛਾ, ਇੱਕ ਛੋਟਾ ਹਾਥੀ ਸੀ,
ਛੋਟਾ ਹਾਥੀ ਕਿਤੇ ਪਿੱਛੇ ਇਦਾਂ ਦੱਸਣ ਜਾ ਵੀ ਪਿੱਛੇ ਕੋਈ ਬੰਦਾ ਮਾਰ ਕੇ ਆਇਆ।
ਉਹਨਾਂ ਦਾ ਕੋਈ ਮੁੰਡਾ ਮਾਰਿਆ ਕਹਿੰਦੇ।
ਇਹਨੇ ਇੱਥੇ ਘੇਰ ਲਿਆ, ਮੁੜ ਕੇ ਇਧਰੋਂ ਇਹਨਾਂ ਦੇ ਆ ਤਾਂ ਮਗਰ ਪਏ ਆਂਦੇ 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 ਨੇ ਉਹਨੇ ਫੋਨ ਕਰਤਾ ਆਪਣੇ ਬੰਦਿਆਂ ਨੂੰ ਵੀ ਉਧਰ ਕੁਆੜੀਏ ਕਰਨ ਇੱਥੇ ਦੱਸਦੇ ਗੱਡੀ ਆ।
ਮਤਲਬ ਛੋਟਾ ਐਕਸੀਡੈਂਟ ਕਰਕੇ ਆਇਆ
ਉਹ ਜਾਨੂੰ ਉਹ ਇਹਨਾਂ ਨੇ ਘੇਰਿਆ, ਉਹਨਾਂ ਦੇ ਕੁਆੜੀਆਂ ਦੇ ਬੰਦੇ ਨੇ ਆ ਕੇ ਉਹਨਾਂ ਨੂੰ ਕੁੱਟਮਾਰ ਕੀਤੀ ਆ ਮੁੜ ਕੇ।
ਮੋਟਰਸਾਈਕਲ ਵਾਲੇ ਨਾਲ ਹੀ।
ਹਾਂ, ਜਿਹੜੇ ਮਗਰ ਆਏ ਆ ਗਾੜੇ ਅੰਕਰ, ਉਹ ਕਹਿੰਦੇ ਜਿਹੜੇ ਮਗਰ ਆਏ ਆ ਨਾ, ਉਹਨਾਂ ਦਾ ਬੰਦਾ ਕੋਈ ਮਾਰ ਕੇ ਆ ਗਏ ਹੋਏ ਛੋਟੇ ਹਾਥੀ ਵਾਲੇ।
ਆਹੋ ਜੋ ਨਾ ਜ਼ਿਆਦਾ ਮੁੰਡਾ ਚੁੱਕ ਪੁੱਛ
ਠੀਕ ਹੈ ਜੀ, ਜਿਹੜੇ ਮਗਰ ਆਏ ਆ ਤੇ ਹੁਣ
ਹਾਂਜੀ, ਉਹ ਫਿਰ ਉਹਨੀ ਇੱਥੇ ਆ ਕੇ ਜੋ ਘੇਰਿਆ ਘੇਰਿਆ ਉਹਨੇ ਜਾਨੂੰ ਮੂਹਰੇ ਆਪਣੇ ਬੰਦੇ ਨੂੰ ਫੋਨ ਕਰਤਾ।
ਫਿਰ ਮੋਟਰਸਾਈਕਲ ਵਾਲੇ ਹੀ ਕੁੱਟ ਦਿੱਤੇ ਉਹਨਾਂ ਨੇ,
ਹਾਂਜੀ, ਉਹੀ ਜਿਹੜੇ ਮਗਰ ਆਏ ਸੀ ਉਹੀ ਕੁੱਟਤੇ।
ਚੁੱਕ ਚੁੱਕ ਥੱਲੇ ਸਿਰ ਮਾਰਿਆ, ਬੇਹੋਸ਼ ਕਰਤਾ ਭਾਜੀ ਉਹ।
ਉਹਦਾ ਸਿਰ
ਮੋਟਰਸਾਈਕਲ ਵਾਲੇ।
ਹਾਂਜੀ ਹਾਂਜੀ, ਉਹਦਾ ਬੇਹੋਸ਼ ਹੀ ਹੋ ਗਿਆ ਜੀ।
ਮੁੰਡਾ ਕਿੱਥੇ ਹੁਣ ਲਦਾ ਕੇ ਭੇਜਿਆ ਹਰਬੰਸ ਹਸਪੀਟਲ।
ਹਸਪਤਾਲ ਲੈ ਕੇ
ਅੱਛਾ, ਤਾਂ ਸਿਚੁਏਸ਼ਨ ਇਹ ਆ ਕਿ ਦੱਸਿਆ ਜਾ ਰਿਹਾ ਛੋਟਾ ਹਾਥੀ ਵਾਲਾ ਪਿੱਛੇ ਕੋਈ ਐਕਸੀਡੈਂਟ ਕਰਕੇ ਆਇਆ, ਮੋਟਰਸਾਈਕਲ ਤੇ ਨੌਜਵਾਨ ਪਿੱਛੇ ਆਏ, ਤਾਂ ਜਾਨ ਨੂੰ ਛੋਟੇ ਹੱਥ ਵਾਲੇ ਨੇ ਆਪਣੇ ਨਾਲ ਤੇ ਸੱਦ ਲਏ ਤੇ ਇੱਥੇ ਚੱਕ, ਅੱਛਾ ਉਹੀ ਕੁੱਟ ਦਿੱਤੇ।
ਦੱਸਣ ਚ ਇਹੀ ਆ। ਨਾਲ ਸੱਦ ਲਏ।
ਅਸੀਂ ਜਾਣੇ ਉਹ ਮੁੰਡੇ ਨੂੰ ਜਦੋਂ ਪੁੱਛਿਆ ਜਿਹਨੂੰ ਕੁੱਟ ਕੇ ਗਏ ਆ, ਉਹ ਕਹਿੰਦਾ ਵੀ ਸਾਡਾ ਮੁੰਡਾ ਮਾਰਿਆ ਇਹ, ਕਹਿੰਦਾ ਇਹ ਪਿੱਛੇ।
ਦੱਸਣ ਜੋ ਆਪੇ ਦੱਸਦਾ ਸੀ।
ਦੱਸਿਆ ਇਹ ਜਾ ਰਿਹਾ, ਬਾਕੀ ਸੱਚਾਈ ਕੀ ਉਹ ਪੁਲਿਸ ਆਪੇ ਤਫਤੀਸ਼ ਕਰ ਲੂ।
ਹਾਂਜੀ, ਉਹ ਬਾਕੀ ਉਹਨਾਂ ਨੂੰ ਪਤਾ ਹੋਊਗਾ ਜੀ।
ਘਟਨਾ ਕੀ ਹੋਈ ਜੀ ਇੱਥੇ?
ਇਹ ਨਾ ਆਪਸ ਵਿੱਚ ਕੋਈ ਪਿੱਛੋਂ ਇਹਨਾਂ ਦਾ ਕੋਈ ਝਗੜਾ ਹੁੰਦਾ ਆਇਆ ਤੇ ਫਿਰ ਆਪਸ ਵਿੱਚ ਕਾਫੀ ਇਹਨਾਂ ਨੇ ਇੱਕ ਦੂਜੇ ਦੇ ਮਾਰੀਆਂ ਸੱਟਾਂ ਸੁੱਟਾਂ। ਫਿਰ ਜੋ ਸਾਡੀ ਹੈਲਪ ਬਣਦੀ ਸੀ, ਅਸੀਂ ਚੱਕ ਕੇ ਮੈਂ ਫਟਾਫਟ ਉਹਨੂੰ ਹਰਬੰਸ ਹਸਪੀਟਲ ਐਡਮਿਟ ਕਰਾ ਦਿੱਤਾ।
ਠੀਕ ਹੈ, ਜਿਹੜਾ ਪੀੜਤ ਹੈ ਜਿਹੜਾ,
ਹਾਂ, ਜਿਹੜਾ ਪੀੜਤ ਸੀਗਾ ਮੁੰਡਾ, ਉਹਨੂੰ ਆਪੇ ਇੱਥੋਂ ਅਸੀਂ ਬੰਦੋਬਸਤ ਕਰਕੇ ਗੱਡੀ ਆਪਣੀ ਲੈ ਕੇ ਉਹਨੂੰ ਉੱਥੇ ਐਡਮਿਟ ਕਰਾਇਆ ਜਾਂਦਾ।
ਮਤਲਬ ਸਰ ਇੱਥੇ ਝਗੜਾ ਹੋ ਗਿਆ ਜੀ, ਤੇ ਫਿਰ ਕੋਈ ਹਥਿਆਰ ਵੀ ਸੀ ਉਹਨਾਂ ਕੋਲ ਜੀ ਕਿ ਹੱਥਾਂ ਨਾਲ ਹੀ ਲੜੇ?
ਨਹੀਂ, ਆਪਸ ਵਿੱਚ ਥੋੜ੍ਹੇ ਡੰਡੇ ਡੁੰਡੇ ਸੀਗਾ ਆਪਸ ਵਿੱਚ।
ਠੀਕ ਹੈ ਜੀ। ਤੇ ਮੁੜ ਕੇ ਫਿਰ ਤੁਸੀਂ ਉਹਨੂੰ ਗ੍ਰਿਫਤਾਰ ਕਰ ਲਿਆ ਜੀ?
ਹਾਂ ਹਾਂ, ਫੜ ਕੇ ਨਹੀਂ ਨਹੀਂ, ਉਹ ਨਹੀਂ ਫੜਿਆ ਸੀ, ਉਹਨਾਂ ਚੋਂ ਇੱਕ ਸ਼ਾਇਦ ਫੜਿਆ ਹੋਇਆ PCR ਵਾਲੇ ਮੁੰਡੇ ਨੇ, ਤੇ ਬਾਕੀ ਇਹਨੂੰ ਤਾਂ ਅਸੀਂ ਫਿਰ ਐਡਮਿਟ ਕਰਾਤਾ।
ਠੀਕ ਹੈ ਜੀ।
ਮੈਂ ਅਸੀਂ ਫਿਰ ਚਲੋ ਇਹਦੇ ਸੱਟਾਂ ਸੀਗੀਆਂ।
ਮਤਲਬ ਜਦ ਤੱਕ ਤੁਸੀਂ ਉੱਧਰ ਪਹੁੰਚੇ ਭੱਜ ਗਏ, ਜਦ ਤੱਕ ਤੁਸੀਂ ਸਪੌਟ ਤੇ ਪਹੁੰਚੇ ਭੱਜ ਗਏ।
ਹਾਂ ਹਾਂ, ਉਹ ਜਨ ਭੱਜ ਗਏ। ਤੇ ਫਿਰ ਜਿਹੜਾ ਪੀੜਤ ਸੀਗਾ ਜਿਹਦੇ ਸੱਟਾਂ ਲੱਗੀਆਂ, ਉਹਨੂੰ ਅਸੀਂ ਹਸਪੀਟਲ ਦਾਖਲ ਕਰਾ ਦਿੱਤਾ।
ਤੇ ਦੱਸਿਆ ਸਰ ਉਹਨੇ ਕਿ ਕੀ ਕੋਈ ਝਗੜਾ ਤਕਰਾਰ ਹੋਈ ਪਿੱਛੇ?
ਨਹੀਂ, ਹਲੇ ਉਹਨਾਂ ਨੂੰ ਕੁਝ ਨਹੀਂ ਦੱਸਿਆ, ਉਹ ਤਾਂ ਬਾਅਦ ਚ ਦੇਖਦੇ ਹਾਂ ਵੀ ਕਿੱਦਾਂ।
ਠੀਕ ਹੈ। ਉਹ ਤਾਂ ਕੌਨਸ਼ੀਅਸ ਹੈ ਮੁੰਡਾ, ਕੋਈ ਸਿਰ ਤੇ ਸੱਟ ਤਾਂ ਨਹੀਂ?
ਹਾਂ, ਉਹਦਾ ਠੀਕ ਹੈ ਵੈਸੇ। ਨਹੀਂ ਨਹੀਂ ਨਹੀਂ, ਜ਼ਿਆਦਾ ਨਹੀਂ ਹੈਗੀ, ਨੋਰਮਲ ਹੀ ਹੈ ਬਸ, ਠੀਕ।
ਮਤਲਬ ਆਪਾਂ ਇਹ ਸਮਝੇ ਕਿ ਲੜਦੇ ਸੀ, ਜਾਂ ਤੁਸੀਂ ਦੇਖਿਆ ਕਿ ਆ ਰਹੇ ਤਾਂ ਛੱਡ ਕੇ ਭੱਜ ਗਏ?
ਹਾਂ ਹਾਂ ਹਾਂ, ਅਸੀਂ ਆ ਰਹੇ ਸੀਗੇ, ਮੈਨੂੰ ਫੋਨ ਆਇਆ ਸੀਗਾ ਤਾਂ ਅਸੀਂ ਤੁਹਾਨੂੰ ਮਤਲਬ ਮੌਕੇ 'ਤੇ ਆ ਗਏ ਅਸੀਂ।
ਅੱਛਾ, ਤੁਹਾਨੂੰ ਪਹੁੰਚੇ ਭੱਜ ਗਏ।
ਹਾਂ, ਉਹ ਭੱਜ ਗਏ ਸੀ।
ਠੀਕ ਹੈ ਜੀ। ਤਾਂ ਇਸ ਸੁਭਾਸ਼ ਜੀ ਤੋਂ ਆਪਾਂ ਪੂਰੀ ਜਾਣਕਾਰੀ ਲਈ, ਟ੍ਰੈਫਿਕ ਇੰਚਾਰਜ ਨੇ, ਉਹ ਲੋਕੇਸ਼ਨ ਤੇ ਉਹ ਜਗ੍ਹਾ ਤੇ ਲੜਾਈ ਹੋਈ ਹੈ ਜੀ। ਤਾਂ ਜਿਵੇਂ ਸਰ ਦੱਸ ਰਹੇ ਆ ਕਿ ਪਿੱਛਿਓਂ ਕੋਈ ਤਕਰਾਰ ਹੋਈ ਹੈ ਗੱਡੀ ਵਾਲੇ ਨਾਲ ਤੇ ਦੋ ਮੋਟਰਸਾਈਕਲ ਤੇ ਨੌਜਵਾਨ ਸਵਾਰ ਸੀਗੇ। ਜਿੱਦਾਂ ਹੀ ਪੁਲਿਸ ਪਹੁੰਚਦੀ ਹੈ, ਪੁਲਿਸ ਦੇ ਪਹੁੰਚਣ ਤੋਂ ਪਹਿਲਾਂ ਹੀ ਜਿਨ੍ਹਾਂ ਵਿੱਚ ਆਪਸ ਵਿੱਚ ਝਗੜਾ ਹੋ ਰਿਹਾ ਸੀ, ਇੱਕ ਧਿਰ ਭੱਜ ਜਾਂਦੀ ਹੈ ਤੇ ਜਿਹੜਾ ਪੀੜਤ ਸੀਗਾ ਉਹਨੂੰ ਪੁਲਿਸ ਵੱਲੋਂ ਹਰਬੰਸ ਹਸਪੀਟਲ ਜਿਹੜਾ ਐਡਮਿਟ ਕਰਾਇਆ ਗਿਆ। ਹੁਣ ਹਸਪੀਟਲ ਜਾ ਕੇ ਇੱਕ ਵਾਰੀ ਜਾਣਨ ਦੀ ਕੋਸ਼ਿਸ਼ ਕਰਦੇ ਆ ਕਿ ਮਾਮਲਾ ਹੈ ਕੀ। ਸਾਥੀਓ, ਹਸਪੀਟਲ ਦੇ ਬੈੱਡ ਤੇ ਲੰਮੇ ਪਏ ਇਸ ਨੌਜਵਾਨ ਦਾ ਨਾਮ ਹਰਪ੍ਰੀਤ ਹੈ ਔਰ ਇਸ ਦੀ ਵਿਰੋਧੀ ਧਿਰ ਜਾਣੀ ਕਿ ਜਿਹੜਾ ਦੱਸਿਆ ਜਾ ਰਿਹਾ ਕਿ ਛੋਟੇ ਹਾਥੀ ਵਾਲਾ ਵਿਅਕਤੀ, ਜਿਸ ਨੇ ਪਹਿਲਾਂ ਗੜਸ਼ੰਕਰ ਵਿਖੇ ਫੇਟ ਮਾਰੀ ਸੀ, ਕਿਸੇ ਨੂੰ ਟੱਕਰ ਮਾਰੀ ਸੀਗੀ, ਤੇ ਨੌਜਵਾਨ ਆਪਣੇ ਸਾਥੀ ਨਾਲ ਉਸ ਦਾ ਪਿੱਛਾ ਕਰਦਾ ਆਇਆ, ਇਸ ਵੱਲੋਂ ਉਸ ਨੂੰ ਰੋਕਿਆ ਗਿਆ ਤੇ ਉਸ ਤੋਂ ਬਾਅਦ ਇਸ ਦੇ ਕਹਿਣ ਦੇ ਮੁਤਾਬਕ ਬੜੀ ਬੇਦਰਦੀ ਨਾਲ ਵਿਰੋਧੀ ਧਿਰ ਨੇ ਕੁੱਟਮਾਰ ਕੀਤੀ। ਇਸ ਨੂੰ ਲੱਤਾਂ ਬਾਹਾਂ ਤੋਂ ਫੜ ਕੇ ਹੇਠਾਂ ਸਿੱਟਿਆ, ਇਸ ਦੇ ਸਿਰ ਤੇ ਵੀ ਗੰਭੀਰ ਸੱਟ ਵੱਜੀ ਹੈ। ਬੜੀ ਕੰਬਦੀ ਆਵਾਜ਼ 'ਚ ਇਸ ਨੇ ਦੱਸਿਆ ਕਿ ਇਸ ਨੂੰ ਕਿਸ ਤਰੀਕੇ ਬੇਦਰਦੀ ਨਾਲ ਕੁੱਟਿਆ ਗਿਆ, ਸਿਰ ਤੇ ਕਾਫੀ ਸੱਟ ਮਹਿਸੂਸ ਕਰ ਰਿਹਾ ਸੀਗਾ। ਪਰ ਮੈਂ ਇਸ ਤੋਂ ਕ੍ਰਾਸ ਕੁਐਸਚਨ ਵੀ ਲਏ ਕਿ ਇਸ ਨੂੰ ਲੜਨ ਦੀ ਕੀ ਜ਼ਰੂਰਤ ਸੀ, ਇਸ ਨੇ ਜੇ ਬੰਦਾ ਫੜ ਲਿਆ ਸੀ ਤਾਂ ਪੁਲਿਸ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਸੀਗਾ, ਲੜਾਈ ਝਗੜਾ ਕਿਉਂ ਕੀਤਾ? ਪੂਰੀ ਜਾਣਕਾਰੀ ਲਈ ਤੁਹਾਨੂੰ ਪੂਰੇ ਅੰਸ਼ ਸੁਣਾਉਂਦੇ ਆ ਵੀਡੀਓ ਦੀ। ਮਾਰਿਆ ਕੀ ਤੁਹਾਡੇ?
ਮੇਰੇ ਸਿਰ 'ਚ ਭਾਅ ਜੀ ਸੱਟ ਲੱਗੀ, ਇੰਨਾ ਨਹੀਂ ਪਤਾ ਮੇਰੇ ਸਿਰ 'ਚ ਮਾਰਿਆ ਕੀ।
ਸਿਰ ਤੇ ਮਾਰਿਆ?
ਹਾਂਜੀ।
ਆਹ ਗੋਡਾ ਤੁਸੀਂ ਆਪ ਫਿਸਲ ਕੇ ਡਿੱਗੇ ਹੋ?
ਇਹ ਮੈਂ ਫਿਸਲ ਕੇ ਡਿੱਗਿਆ।
ਅੱਛਾ, ਪਰ ਤੁਸੀਂ ਜਦੋਂ Nawanshahr ਆ ਕੇ ਫੜੇ ਲਿਆ ਸੀਗਾ, ਫਿਰ ਤੁਸੀਂ ਪੁਲਿਸ ਨੂੰ ਫੜਾ ਦੇਣਾ, ਤੁਸੀਂ ਆਪ ਕਿਉਂ ਕੁੱਟਮਾਰ ਕਰਨ ਲੱਗ ਪਏ?
ਭਾਅ ਜੀ ਸਾਨੂੰ ਪੁਲਿਸ ਦਾ ਇੱਥੇ ਜਿਹੜੀ Nawanshahr ਪੁਲਿਸ ਹੈ ਨਾ ਥਾਣਾ, ਸਾਨੂੰ ਨੰਬਰ ਨਹੀਂ ਸੀ ਜਿੱਦਾਂ ਸਾਡੇ ਗੜਸ਼ੰਕਰ ਦਾ ਹੁੰਦਾ ਹੈ ਇੱਕ।
ਪਰ ਫਿਰ ਕੁੱਟਣ ਦੀ ਕੀ ਲੋੜ ਸੀ, ਫੜ ਲੈਂਦੇ ਨਾ।
ਫੜਦੇ ਸੀ ਭਾਜੀ।
ਅੱਛਾ।
ਉਹਨੇ ਪਹਿਲਾਂ ਸਾਈਡ ਮਾਰੀ ਸਾਨੂੰ, ਅਸੀਂ ਉਹਦਾ ਹਾਂ, ਅਸੀਂ ਡਿੱਗਣ ਤੋਂ ਬਚ ਗਏ।
ਅੱਛਾ, ਤੁਹਾਨੂੰ ਵੀ ਸਾਈਡ ਮਾਰਤੀ? ਓਕੇ, ਮਤਲਬ ਪਿੱਛੇ ਐਕਸੀਡੈਂਟ ਕਰਕੇ ਆਇਆ, ਫਿਰ ਮੁੜ ਕੇ ਤੁਹਾਨੂੰ ਸਾਈਡ ਮਾਰਤੀ,
ਹਾਂ ਹਾਂ, ਅਸੀਂ ਡਿੱਗਣ ਤੋਂ ਬਚ ਗਏ ਭਾਜੀ। ਫਿਰ ਮਗਰ, ਹਾਂ, ਫਿਰ ਭਾਜੀ ਮਗਰੇ ਰਹੇ ਅਸੀਂ, ਫਿਰ ਉਹਦਾ ਇੱਥੇ ਘੇਰਿਆ।
ਫਿਰ ਤਾਂ ਤੁਹਾਨੂੰ ਗੁੱਸਾ ਆ ਗਿਆ। ਪਹਿਲਾਂ ਰੋਕਣ ਦੀ ਕੋਸ਼ਿਸ਼ ਕੀਤੀ, ਜਦ ਉਹਨੇ ਸਾਈਡ ਮਾਰਤੀ ਫਿਰ ਗੁੱਸਾ ਆ ਗਿਆ।
ਹਾਂ, ਫਿਰ ਗੁੱਸਾ ਆਇਆ ਭਾਜੀ, ਫਿਰ ਅਸੀਂ ਕਿਹਾ ਨਹੀਂ ਮਗਰੇ ਜਾਣਾ।
ਹੁਣ ਪੁਲਿਸ ਨੂੰ ਇਤਲਾਹ ਕਰਤੀ ਆ?
ਹਾਂਜੀ, ਪਤਾ ਲੱਗ ਗਿਆ ਵਾ।
ਨੰਬਰ ਟਰੇਸ ਕਰ ਲਿਆ ਛੋਟੇ ਹਾਥੀ ਵਾਲੀ ਦਾ?
ਹਾਂਜੀ, ਨੰਬਰ ਉਹਦਾ 7440 ਆ, ਭੁੰਡੀਆ ਨੰਬਰ।
ਭੁੰਡੀ ਕਿ ਛੋਟਾ ਹਾਥੀ?
ਛੋਟਾ ਹਾਥੀ ਆ।
ਛੋਟਾ ਹਾਥੀ, ਠੀਕ ਹੈ, ਠੀਕ ਹੈ।
ਹਾਂਜੀ।
ਹੁਣ ਤੁਸੀਂ ਵੈਸੇ ਸਿਰ ਤੇ ਜਿਹੜੀ ਦਰਦ ਕਾਫੀ ਹੋ ਰਿਹਾ ਤੇ ਇੰਜੈਕਸ਼ਨ ਵਗੈਰਾ ਲਾਤੇ ਕਿ ਨਹੀਂ? ਹਲੇ ਕੁਛ ਨਹੀਂ ਕੀਤਾ। ਆਪਾਂ ਇੱਕ ਵਾਰੀ ਡਾਕਟਰ ਨਾਲ ਵੀ ਗੱਲ ਕਰ ਲੈਂਦੇ ਫਿਰ। ਮਤਲਬ ਤੁਹਾਡੇ ਸਿਰ ਤੇ ਦਰਦ ਹੈ, ਹੋਰ ਕਿੱਥੇ ਕਿੱਥੇ ਦਰਦ ਹੈ?
ਉਹ ਰਗੜਾਂ ਰੜਕਦੀਆਂ ਭਾਜੀ।
ਅੱਛਾ, ਤੇ ਤੁਹਾਡਾ ਪਿੰਡ ਕਿਹੜਾ?
ਦਿਨਵਾਲ ਖੁਰਦ ਭਾਜੀ।
ਜਨਵਾਲ ਖੁਰਦ। ਚਲੋ ਠੀਕ ਹੈ। ਤਾਂ ਬਾਈ ਜਿਹੜਾ ਕਾਫੀ ਪੇਨ ਮਹਿਸੂਸ ਕਰ ਰਿਹਾ, ਕੋਈ ਡਾਕਟਰ ਨਾਲ ਵੀ ਗੱਲਬਾਤ ਕਰਦੇ ਕਿ ਸਥਿਤੀ ਕਿਹੋ ਜਿਹੀ ਆ, ਕਿਉਂਕਿ ਸਿਰ ਤੇ ਗੰਭੀਰ ਸੱਟ ਹੈ, ਸਿਰ ਤੇ ਕਹਿੰਦਾ ਬਹੁਤ ਮਾਰਿਆ, ਸਿਰ ਤੇ ਕਾਫੀ ਵਾਰ ਹੋਇਆ, ਜਿਸ ਤੋਂ ਬਾਅਦ ਹੁਣ ਫਿਰ ਤੁਸੀਂ ਦੇਖੋ ਇੱਕ ਤਰੀਕੇ ਉਹ ਥੋੜ੍ਹਾ ਜਿਹਾ ਅਨਕੌਂਸ਼ੀਅਸ ਵੀ ਲੱਗ ਰਿਹਾ। ਹਾਲਾਂਕਿ ਆਪਣੀ ਗੱਲ ਪੂਰੀ ਕੀਤੀ, ਆਪਣਾ ਪੱਖ ਪੂਰਾ ਰੱਖਿਆ, ਪਰ ਨਾਲ ਦੀ ਨਾਲ ਕਾਫੀ ਘਬਰਾਇਆ ਹੋਇਆ ਸੱਟਾਂ ਨੂੰ ਲੈ ਕੇ। ਆ ਵੀਰ ਅਮਨ ਵੀਰ ਹੈ ਜਿਹੜਾ ਮੌਕੇ ਤੇ ਉੱਥੇ ਮੌਜੂਦ ਸੀਗਾ, ਇਹਨਾਂ ਨੇ ਪੂਰੀ ਜਿਹੜੀ ਲੜਾਈ ਦੇਖੀ ਵੀ ਆ ਔਰ ਇਹਨੂੰ ਹਰਪ੍ਰੀਤ ਨੂੰ ਚੱਕ ਕੇ ਹਸਪੀਟਲ ਇਹੀ ਲੈ ਕੇ ਆਇਆ। ਇਨਸਾਨੀਅਤ ਦਾ ਫਰਜ਼ ਇਹਨਾਂ ਨੇ ਨਿਭਾਇਆ। ਬਾਈ, ਕੀ ਮੌਕੇ ਤੇ ਹੋ ਕੀ ਰਿਹਾ ਸੀ?
ਭਾਜੀ ਮੌਕੇ ਤੇ ਨਾ ਉਹ ਭਾਜੀ ਚਾਰ ਬੰਦੇ ਆਏ ਝੋਟਿਆਂ ਵਰਗੇ, ਹਨਾ।
ਠੀਕ ਹੈ,
ਪਹਿਲਾਂ ਜਿੱਦਾਂ ਨਾ ਜਿਹੜਾ ਇੱਕ ਛੋਟੇ ਹਾਥੀ ਵਾਲਾ ਸੀਗਾ, ਗੜ੍ਹਸ਼ੰਕਰ ਵੱਲੋਂ ਆ ਰਿਹਾ ਸੀ ਉਹ, ਉਹਨੇ ਨਾ ਪਿੱਛੇ ਬੰਦਾ ਮਾਰ ਦਿੱਤਾ ਇੱਕ, ਜਿੱਥੇ ਤੱਕ ਹਾਂ ਸੁਣਨ ਚ ਆਇਆ ਸਾਡੇ ਵੀ ਨਾ ਉਹਨੇ ਬੰਦਾ ਮਾਰ ਦਿੱਤਾ ਵਾ।
ਇਹ ਸੁਣਨ ਚ ਆਇਆ, ਗੱਲ ਪੱਕੀ ਨਹੀਂ ਹੋਈ।
ਇਹ ਤਿੰਨ ਚਾਰ ਜਾਣੇ ਮੁੰਡੇ ਇਹਦਾ ਪਿੱਛਾ ਕਰਦੇ ਆਏ ਆ ਛੋਟੇ ਹਾਥੀ ਦਾ, ਇੱਥੇ ਆ ਕੇ ਇਹਨੇ ਰੋਕ ਲਿਆ ਵੀ ਆਪਣੇ ਭੀਮ ਰਾਓ ਅੰਬੇਦਕਰ ਚੌਂਕ ਦੇ ਕੋਲ, ਤੇ ਉਹਨੇ ਆਪਣੇ ਇਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰਤੀ ਛੋਟੇ ਹਾਥੀ ਵਾਲੇ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਕਹਿੰਦਾ ਸਾਨੂੰ ਕੱਟ ਮਾਰ ਕੇ ਆਏ ਨਾ, ਇਹਨੂੰ ਵੀ ਕੱਟ ਮਾਰ ਕੇ ਆਏ,
ਹਾਂਜੀ, ਇਹਨਾਂ ਨੂੰ ਵੀ ਕੱਟ ਮਾਰ ਕੇ ਆਏ ਆ। ਤੇ ਨਾ ਜਿੱਥੇ ਪਰ ਸੁਣਨ 'ਚ ਸਾਨੂੰ ਇਹ ਆਇਆ ਸੀਗਾ ਕਿ ਪਿੱਛੇ ਬੰਦਾ ਮਾਰ ਕੇ ਆਏ ਆ ਉਹ। ਤੇ ਨਾ ਇਨੀ ਪਹਿਲਾਂ ਉਹਨਾਂ ਦੇ ਸ਼ੀਸ਼ੇ ਸ਼ੂਸ਼ੇ ਭੰਨ ਦਿੱਤੇ, ਗੱਡੀ ਵਾਲੇ ਦੇ ਵੀ ਮਾਰੀਆਂ ਸੱਟਾਂ ਸੁੱਟਾਂ, ਹਨਾ। ਬਾਅਦ ਚੋਂ ਨਹੀਂ ਪਤਾ ਨਹੀਂ ਕਿਤੇ ਉਹਨਾਂ ਦੇ ਬੰਦੇ ਆ ਗਏ ਹੋਰ ਤਿੰਨ ਜਾਣੇ ਝੋਟਿਆਂ ਵਰਗੇ, ਉਹ ਫੇਰ ਉਹਨੀ ਫੇਰ ਜਿੱਦਾਂ ਇਹਨੂੰ ਕੁੱਟਣ ਲੱਗ ਪਏ। ਜਿਹੜੇ ਇਹਦੇ ਨਾਲ ਦੇ ਸੀ ਮੌਕੇ ਤੇ ਉਹ ਫਰਾਰ ਹੋ ਗਏ, ਭੱਜ ਗਏ ਜਾਣੀ, ਹਨਾ, ਇਹਨੂੰ ਛੱਡ ਕੇ ਭੱਜ ਗਏ।
ਉਹ ਭੱਜ ਗਏ।
ਇਹਦੇ ਗੁੱਟ ਫੜ ਲਿਆ ਸੀ ਨਹੀਂ ਮੁੰਡੇ ਦਾ, ਇਹ ਤਾਂ ਨਹੀਂ ਭੱਜ, ਭੱਜ ਇਹ ਵੀ ਗਿਆ ਸੀ, ਪਰ ਉਹ ਝੋਟਿਆਂ ਵਰਗੇ ਭਾਜੀ ਤੁਹਾਨੂੰ ਪਤਾ ਵੇ ਕਿੱਥੇ ਬੱਸ ਚੱਲਦਾ।
ਅੱਛਾ, ਇਹਦੇ ਕੋਲ ਭੱਜ ਗਏ,
ਉਹਨੇ ਚੱਕ ਚੱਕ ਕੇ ਇੱਦਾਂ ਮਾਰਦੇ ਸੀ ਇਹਨੂੰ ਥੱਲੇ,
ਸਿਰ ਮਾਰਿਆ ਤਾਂ ਥੱਲੇ।
ਥੱਲੇ ਥੱਲੇ ਮਾਰਦੇ ਸੀ ਭਾਈ ਗੱਡੀ,
ਇਹਦਾ ਸਿਰ ਵੀ ਮਾਰਿਆ ਗੱਡੀ ਬੱਸ ਦੇ ਮੋਹਰੇ ਲਿਆ ਕੇ ਨਾ ਐ ਮਾਰਿਆ ਚੱਕ ਚੱਕ ਕੇ ਉਹਨੇ, ਚਾਰਾਂ ਬੰਦਿਆਂ ਨੇ ਲੱਤੋਂ ਬਾਹੋਂ ਫੜ ਕੇ।
ਫਿਰ ਤੁਸੀਂ ਉਸ ਤੋਂ ਬਾਅਦ ਇਹਨੂੰ ਹਸਪੀਟਲ ਲੈ ਗਏ।
ਹਾਂਜੀ, ਉਸ ਤੋਂ ਬਾਅਦ ਅਸੀਂ ਇਹਨੂੰ ਛੁਡਾਇਆ।
ਅੱਛਾ, ਲੱਤਾਂ ਬਾਹਾਂ ਤੋਂ ਫੜ ਕੇ ਆਏ ਮਾਰਿਆ,
ਹਾਂਜੀ, ਅਸੀਂ ਛੁਡਾਇਆ ਵੀ ਇਹਨਾਂ ਵੀ
ਥੱਲੇ ਮਾਰਿਆ, ਲੱਤਾਂ ਬਾਹਾਂ ਫੜ ਕੇ।
ਫਿਰ ਇਹਦੇ ਚੰਗੀਆਂ ਗੁੱਝੀਆਂ ਸੱਟਾਂ ਹੋਣੀਆਂ,
ਹੋਣੀ ਆ ਸ਼ਾਇਦ। ਐਦਾਂ ਲੱਤਾਂ ਮਾਰੀਆਂ ਜੀ ਉਹਦੇ, ਲੱਤਾਂ ਮਾਰੀਆਂ ਉਹਦੇ ਜ਼ੋਰ ਨਾਲ, ਐਦਾਂ
ਹੋਰ ਵੀ ਹੋ ਸਕਦਾ, ਸਿਰ ਦੇ ਵਿੱਚ ਸੱਟ ਹੋਰ ਵੀ ਹੋ ਸਕਦੀ ਹੈ ਜੀ,
ਫਿਰ ਇਹਦੀ ਸਕੈਨ ਸਕੂਨ ਹੋਣੀ ਜ਼ਰੂਰੀ ਆ।
ਜ਼ੋਰ ਨਾਲ। ਜ਼ਰੂਰੀ ਆ ਜੀ।
ਜ਼ਰੂਰੀ ਹੈ ਜੀ। ਉਹ ਕਹਿੰਦੇ ਸਿਰ ਦੇ ਵਿੱਚ ਸੱਟ ਲੱਗ ਕੇ ਸਿਰ 'ਚ ਵੀ ਖੂਨ ਜਾ ਰਿਹਾ, ਮੂੰਹ 'ਚ ਵੀ ਖੂਨ ਜਾ ਰਿਹਾ ਜੀ।
ਹਾਂ, ਸਿਰ 'ਚੋਂ ਸੱਟ ਲੱਗ ਕੇ ਮੂੰਹ 'ਚੋਂ ਖੂਨ ਆ ਰਿਹਾ।
ਅੱਛਾ,
ਇਹ ਸਕੈਨ ਕਰਾ ਕੇ ਪਤਾ ਲੱਗਣਾ ਕੋਈ ਅੰਦਰ ਕੋਈ ਸੱਟ
ਬੰਦੇ ਦੇ।
ਮਤਲਬ ਦੋਵੇਂ ਲੱਤਾਂ ਫੜ ਕੇ, ਦੋ ਬਾਹਾਂ ਫੜ ਕੇ ਚੱਕ ਕੇ
ਲੱਗੀ ਜਾਂ ਕੋਈ। ਹਾਂ, ਲੱਤਾਂ ਤੋਂ ਫੜੇ ਦੋਨੇ, ਦੋਨੇ ਬਾਂਹ ਤੋਂ ਫੜਿਆ ਸੀ, ਐ ਮਾਰਦੇ ਸੀਗੇ।
ਹਾਂ ਹਾਂਜੀ,
ਇੱਕ ਨੇ ਸਿਰ ਫੜ ਕੇ ਜਾਂਚ ਦੇ ਥੱਲੇ ਮਾਰਿਆ ਜੀ,
ਝੋਟੇ ਆ ਗਏ,
ਸਿਰ ਫੜ ਕੇ ਮਾਰਿਆ।
ਇੱਕ ਨੇ ਸਿਰ ਫੜ ਕੇ ਮਾਰਿਆ,
ਸਿਰ ਮਾਰਿਆ ਫੜ ਕੇ ਮਾਰਿਆ ਜੀ।
ਬਹੁਤ ਗੁੱਸਾ ਉਹਨਾਂ 'ਚ ਵੀ ਹੈ।
ਠੀਕ ਹੈ ਜੀ। ਇਹ ਚੀਜ਼ ਹੁਣ ਨਾ ਮੁੜ ਕੇ ਪਬਲਿਕ ਇੱਧਰ ਹੋ ਗਈ, ਉਹਨਾਂ ਨੇ ਇੱਦਾਂ ਕਿਆ ਕੀਤਾ, ਸੈੱਲ ਮਾਰੀ ਗੱਡੀ ਦੀ, ਫਰਾਰ ਹੋ ਗਏ ਜੀ।
ਠੀਕ ਹੈ, ਉਹਨੇ ਤਾਂ ਕਰਕੇ ਨਿਕਲ ਗਏ।
ਤੇ ਤੁਸੀਂ ਇਹਨੂੰ ਚੱਕ ਕੇ ਲੈ ਕੇ ਆਏ
ਠੀਕ ਹੈ ਜੀ। ਅਸੀਂ ਫਿਰ ਇਹਨੂੰ ਚੱਕ ਕੇ ਲੈ ਕੇ ਆਏ ਜੀ।
ਫੇਰ ਅਸੀਂ ਲੈ ਕੇ ਆਏ।
ਇਨਸਾਨੀਅਤ ਨਾਲ।
ਹਾਂ
ਹਾਂਜੀ, ਇਨਸਾਨੀਅਤ ਦੇ ਨਾਤੇ।
ਤੇ ਹੁਣ ਇਹਦੀ ਫੈਮਿਲੀ ਨਾਲ ਵੀ ਆਪਾਂ ਗੱਲ ਕੀਤੀ, ਉਹ ਆ ਨਹੀਂ ਰਹੇ, ਆਊਗੇ ਤਾਂ ਇਲਾਜ ਸ਼ੁਰੂ ਹੋਣਾ ਨਾ।
ਹਾਂਜੀ ਹਾਂਜੀ
ਹਾਂਜੀ
ਉਹਨੇ ਰੋਕ ਵੀ ਦਿੱਤਾ ਕਿ ਇਲਾਜ ਸਾਡੇ ਆਏ ਤੇ ਕਰੋ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਉਮੀਦ ਕਰਦੇ ਬਚ ਜਾਵੇ।
ਚਲੋ ਇਹੀ ਆ ਜੀ।
ਹਾਂਜੀ, ਸਾਨੂੰ ਤਾਂ ਇਹੀ ਆ ਵੀ ਜੋ ਬਣਦੀ ਕਾਰਵਾਈ ਕੀਤੀ ਜਾਵੇ ਉਹ ਟੈਂਪੂ ਵਾਲੇ ਤੇ, ਅਸੀਂ ਤਾਂ ਇਹ ਕਵਾਂਗੇ ਜੀ।
ਦੇਖੋ, ਉਹਦੇ ਨਾਲ ਦੇ ਵੀ ਆਏ ਸੀ, ਰੋਕ ਦਿੰਦੇ ਬਰਾਬਰ।
ਜੇ ਇਹਦੀ ਵੀ ਗਲਤੀ ਆ ਤਾਂ ਇਹਦੀ ਤੇ ਵੀ ਕਾਰਵਾਈ ਹੋਵੇ।
ਨਹੀਂ, ਮੈਂ ਕਿਹਾ ਕਿ ਤੁਹਾਨੂੰ ਕੁੱਟਣ ਦੀ ਕੀ ਲੋੜ ਸੀ?
ਹਾਂਜੀ
ਇਹ ਕਹਿੰਦਾ ਕਿ ਸਾਨੂੰ ਵੀ ਕੱਟ ਮਾਰਤਾ ਤਾਂ ਗੁੱਸਾ ਆ ਗਿਆ, ਪਰ ਇਹਦੇ ਨਾਲ ਉਹਦੇ ਨਾਲ ਤੇ ਆਏ ਸੀ, ਉਹ ਰੋਕ ਦਿੰਦੇ
ਹਾਂਜੀ ਹਾਂਜੀ,
ਰੋਕ ਦਿੰਦੇ,
ਬਰਾਬਰ। ਲੜਨਾ ਹਰ ਗੱਲ ਦਾ ਲੜਾਈ ਹੱਲ ਨਹੀਂ ਨਾ ਹੈਗੀ। ਹੁਣ ਇਹਨੂੰ ਕੱਲ੍ਹ ਨੂੰ ਕੁਝ ਹੋ ਜਾਵੇ, ਕੌਣ ਜ਼ਿੰਮੇਵਾਰ ਹੈ?
ਇਹ ਤਾਂ ਸਹੀ ਹੈ। ਹਾਂਜੀ ਹਾਂਜੀ, ਕੋਈ ਵੀ ਨਹੀਂ,
ਫਿਰ ਸਜ਼ਾ ਭੁਗਤਣੀ ਪੈਣੀ ਹੈ।
ਉਹਦਾ ਭੁਗਤਣੀ ਪੈਣੀ ਜੀ ਬਈ, ਕਿਉਂ ਉਹਨਾਂ ਨੇ ਨੰਬਰ ਟਰੇਸ ਕਰ ਲਿਆ ਜੀ ਉਹਨਾਂ ਦਾ।
ਸਹੀ ਹੈ, ਹਾਂਜੀ ਬਿਲਕੁਲ।
ਠੀਕ ਹੈ ਜੀ। ਉਹ ਕਹਿੰਦੇ, ਹਾਂ, ਉਹ ਕਹਿੰਦੇ ਫੜ ਲੈਣਾ ਸੀ ਤੇ ਬਾਕੀ ਕਹਿੰਦੇ ਦੇਖਦੇ ਆ
ਦੇਖੋ, ਇੰਨੀ ਭੀੜ ਚੋਂ ਕਿੱਥੇ ਜਾਓਗੇ ਹਾਂਜੀ।
ਪੁਲਿਸ ਵਾਲੇ ਕਹਿੰਦੇ ਸੀਗੇ, ਪੁਲਿਸ ਵਾਲੇ ਕਹਿੰਦੇ ਉਹਨਾਂ ਦਾ ਨੰਬਰ ਟਰੇਸ ਕਰ ਲਿਆ ਸੀ।
ਬਾਅਦ ਚ, ਕਹਿੰਦੇ ਕਰ ਰਹੇ ਆ ਜੋ ਵੀ ਕਾਰਵਾਈ ਹੋਊ, ਕਹਿੰਦੇ ਕਰਾਂਗੇ ਅਸੀਂ।
ਇਹ ਨੰਬਰ ਇਹ ਮੁੰਡਾ ਵੀ ਦੱਸ ਰਿਹਾ, ਇੱਥੇ ਇੱਕ ਹੋਰ ਗੱਡੀ ਵਾਲੇ ਮਿਲੇ, ਉਹਨਾਂ ਕੋਲ ਵੀ ਨੰਬਰ ਹੈਗਾ, ਉਹ ਕਹਿੰਦੇ ਥਾਣੇ ਦੇਣ ਚੱਲੇ।
ਬਸ ਠੀਕ,
ਠੀਕ ਹੈ ਜੀ। ਕਿਉਂ ਬਈ ਉਹ ਕੁਆੜੀ ਹੈ, ਗੱਡੀ ਫੜ ਹੋ ਜਾਣੀ ਜੀ ਫਿਰ, ਜਾਂ ਨੰਬਰ ਇਹ ਆ ਗਿਆ ਜੀ।
ਹਾਂਜੀ।
ਚਲੋ ਠੀਕ ਹੈ ਅਮਨ ਵੀਰ, ਸ਼ੁਕਰੀਆ ਤੁਹਾਡਾ। ਤਾਂ ਇਹ ਵੀਰ ਹੈ, ਕਹਿੰਦੇ ਅਸੀਂ ਮੌਕੇ ਤੇ ਜਦੋਂ ਲੜਾਈ ਦੇਖੀ ਆ, ਉਸ ਤੋਂ ਬਾਅਦ ਆਪਣਾ ਫਰਜ਼ ਸਮਝਦੇ ਹੋਏ ਪੀੜਤ ਨੂੰ ਇੱਥੇ ਲੈ ਕੇ ਆਏ ਆ। ਤੇ ਮੈਂ ਪਹਿਲਾਂ ਵੀ ਬੜੀ ਵਾਰ ਕਿਹਾ ਕਿ ਗੁੱਸੇ ਵਿੱਚ ਇਨਸਾਨ ਦਾ ਦਿਮਾਗ ਘੱਟ ਕੰਮ ਕਰਦਾ, ਹੱਥ ਪੈਰ ਜ਼ਿਆਦਾ ਕੰਮ ਕਰਦੇ ਆ। ਪਰ ਜਿਹੜੀ ਇਹ ਸਿਚੁਏਸ਼ਨ ਆ, ਦੇਖੋ, ਪਹਿਲਾਂ ਜੋ ਦੱਸਿਆ ਜਾ ਰਿਹਾ ਛੋਟੇ ਹਾਥੀ ਵਾਲਾ ਐਕਸੀਡੈਂਟ ਕਰਕੇ ਆ, ਜੇ ਉਹ ਉੱਥੇ ਉਸੇ ਵੇਲੇ ਰੁਕ ਜਾਂਦਾ, ਜਿਹੜਾ ਉੱਥੇ ਜਿਹਦੇ ਨਾਲ ਐਕਸੀਡੈਂਟ ਹੋਇਆ ਉਹਨੂੰ ਚੱਕ ਕੇ ਗੱਡੀ 'ਚ ਪਾ ਕੇ ਹਸਪਤਾਲ ਵੱਲ ਨੂੰ ਲੈ ਜਾਂਦਾ, ਤਾਂ ਮਾਮਲਾ ਵਧਣਾ ਨਹੀਂ ਸੀਗਾ। ਦੂਜੀ ਗੱਲ, ਇਹ ਨੌਜਵਾਨ ਕਹਿ ਰਿਹਾ ਅਸੀਂ ਪਿੱਛਾ ਕਰ ਰਹੇ ਸੀਗੇ, ਅਸੀਂ ਉੱਤਰਦੇ ਸਾਰ ਹੀ ਉਹਨਾਂ ਕੁੱਟਮਾਰ ਕੀਤੀ। ਜੇ ਕੁੱਟਮਾਰ ਨਾ ਕਰਕੇ ਉਹਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੰਦੇ ਤਾਂ ਇਹਦੇ ਵੀ ਸੱਟ ਨਹੀਂ ਸੀ ਵੱਜਣੀ। ਤੀਜਾ ਪੱਖ ਇਹ ਵੀ, ਤੀਜੀ ਸਿਚੁਏਸ਼ਨ ਇਹ ਵੀ ਸਮਝੀਏ, ਜਿਹੜੇ ਛੋਟੇ ਹਾਥੀ ਦੇ ਨਾਲ ਦੇ ਆ, ਜਦੋਂ ਆਏ ਸੀ, ਜੇ ਇਹਨੂੰ ਫੜ ਕੇ ਜਿਹੜਾ ਮੁੰਡਾ ਜਿਹਦੇ ਨਾਲ ਜਿਹੜਾ ਪੀੜਤ ਹੈ, ਜਿਹੜਾ ਬੈੱਡ ਤੇ ਲੰਮਾ ਪਿਆ, ਇਹਨੂੰ ਜਾ ਕੇ ਪੁਲਿਸ ਹਵਾਲੇ ਕਰ ਦਿੰਦੇ, ਜਿਹੜਾ ਛੋਟੇ ਹੱਥੇ ਵਾਲੀ ਨੇ ਟੱਕਰ ਮਾਰੀ ਆ ਉਹ ਮਾਮਲੇ ਨੂੰ ਵੀ ਦੇਖਦੇ, ਜਿਹੜੀ ਇਹ ਮੁੰਡੇ ਨੇ ਕੁੱਟਮਾਰ ਕੀਤੀ ਉਹਨੂੰ ਵੀ ਦੇਖਦੇ, ਪੁਲਿਸ ਤੱਕ ਗੱਲ ਪਹੁੰਚਾਉਂਦੇ ਤਾਂ ਮਾਮਲਾ ਕੁਝ ਹੋਰ ਹੋਣਾ ਸੀਗਾ। ਹੁਣ ਪਹਿਲਾਂ ਤਾਂ ਟੱਕਰ ਮਾਰ ਕੇ ਉਹ ਭੱਜ ਗਿਆ, ਮੁੜ ਕੇ ਇਹਨਾਂ ਨੇ ਜਦੋਂ ਛੋਟੇ ਹਾਥੀ ਵਾਲਾ ਫੜਿਆ, ਉਹਨੂੰ ਕਾਬੂ ਕੀਤਾ, ਉਹਦੇ ਮੂਹਰੇ ਮੋਟਰਸਾਈਕਲ ਲਾਏ ਹੋਊਗੇ ਜਾਂ ਉਹਨੂੰ ਰੋਕਿਆ ਹੋਵੇਗਾ, ਇਹਨੀ ਕੁੱਟਮਾਰ ਕੀਤੀ, ਉਹ ਗਲਤ। ਫਿਰ ਉਸ ਤੋਂ ਬਾਅਦ ਜਿਹੜੇ ਮਗਰ ਕਬਾੜੀਏ ਜਿੱਦਾਂ ਇਹ ਦੱਸਦੇ ਆ, ਉਹਨੇ ਆ ਕੇ ਕੁੱਟਮਾਰ ਕੀਤੀ, ਉਹ ਵੀ ਗਲਤ। ਸਾਰਿਆਂ ਨੇ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ। ਨਾ ਤਾਂ ਛੋਟਾ ਹਾਥੀ ਵਾਲਾ ਐਕਸੀਡੈਂਟ ਹੋਣ ਤੋਂ ਬਾਅਦ ਰੁਕਿਆ, ਨਾ ਇਹ ਰੁਕੇ ਆ। ਇਹ ਵੀ ਰੁਕ ਕੇ ਪੁਲਿਸ ਨੂੰ ਕਾਲ ਕਰਦੇ, 112 ਤੇ ਕਾਲ ਕਰ ਦਿੰਦੇ, ਜਾਂ ਉਹ ਜਿਹੜੇ ਕਬਾੜੀ ਆਏ ਸੀ ਜਿਵੇਂ ਦੱਸਦੇ ਆ ਲੋਕ, ਉਹ ਆ ਕੇ ਇਹਨਾਂ ਨੂੰ ਵੈਸੇ ਫੜ ਲੈਂਦੇ, ਕੁੱਟਮਾਰ ਨਾ ਕਰਦੇ, ਉਹ 112 ਤੇ ਕਾਲ ਕਰ ਦਿੰਦੇ, ਤਾਂ ਆਪਾਂ ਸਮਝਦੇ ਕਿ ਕਿਸੇ ਨਾ ਕਿਸੇ ਨੇ ਜ਼ਿੰਮੇਵਾਰੀ ਸਮਝੀ ਆ। ਪਰ ਇੱਥੇ ਸਾਰਿਆਂ ਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ, ਸਾਰਿਆਂ ਨੇ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ।